ਠੀਕ ਹੈ। ਹਾਂ, ਹਾਂ, ਠੀਕ ਹੈ।
ਰੋਣ।
ਨਾ, ਨਾ,
ਸਿਆਣਾ ਪੁੱਤਰ।
ਠੀਕ ਹੈ।
ਅੱਛਾ, ਇੱਕ ਬੇਟਾ ਮੁੱਕ ਗਿਆ ਸੀਗਾ ਜੀ?
ਹਾਂ। ਹਾਂਜੀ।
ਛੋਟਾ ਹੈਂ?
ਹਾਂਜੀ, 6-7 ਮਹੀਨੇ ਦਾ।
ਅੱਛਾ, ਹੋ ਗਿਆ, ਮੁੱਕ ਗਿਆ।
ਉਦੋਂ ਦਾ ਹੀ ਉਦੋਂ ਦੀ ਹੋਇਆ।
ਹਾਂਜੀ। ਜਦੋਂ ਬੱਚੇ ਦੀ ਡੈਥ ਹੋਈ, ਉਦੋਂ ਤੋਂ ਦਿਮਾਗੀ ਇਦਾਂ ਹੋ ਗਿਆ।
ਹਾਂ।
ਨਾਲੇ ਦਵਾਈ ਉਹ ਉਹਦੇ ਦੀ ਖਵਾਉਂਦੇ ਸੀ ਜੀ। ਦਵਾਈ ਲੱਗੀ ਹੋਣੀ।
ਇਹ ਪਹਿਲੇ ਹਾਲਾਤ ਸੀ, ਉਹ ਵੀ ਬਹੁਤ ਮਾੜੇ ਸੀ। ਇਹ ਦਵਾਈ ਨਾਲ ਹੀ ਠੀਕ ਹੋਇਆ, ਜੋ ਅੱਜ ਖੜਾ ਹੈ, ਦਵਾਈ ਨਾਲ ਠੀਕ ਹੋ ਕੇ ਖੜਾ ਹੈ। ਤੇ ਹੁਣ ਅੱਜ ਆਪਣੇ ਪਰਿਵਾਰ ਕੋਲ ਜਾ ਰਿਹਾ ਹੈ। ਤੇ ਬਸ ਇਹੀ ਕਹਿਣਾ ਚਾਹੁੰਦਾ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਜਿਹਦੇ ਕੋਲ ਇੱਕ ਜ਼ਿੰਮੇਵਾਰੀ ਜ਼ਰੂਰ ਸਮਝਿਆ ਕਰੋ। ਜਿੱਥੇ ਵੀ ਤੁਹਾਨੂੰ ਲਵਾਰਸ ਮਿਲਦਾ, ਉਹਨੂੰ ਰੋਕ ਕੇ ਉਹਦਾ ਪੁੱਛੋ ਹਾਲ ਚਾਲ, ਤੇ ਸ਼ਾਇਦ ਉਹ ਘਰੋਂ ਇਦਾਂ ਨਿਕਲਿਆ ਹੋਵੇ ਤੇ ਅੱਜ ਆਪਣੇ ਪਰਿਵਾਰ ਕੋਲ ਪਹੁੰਚ ਜਾਵੇ। ਕਿੱਦਾਂ ਮਾਤਾ, ਠੀਕ ਆ? ਠੀਕ ਠਾਕ ਮਾਤਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਠੀਕ ਹੈ। ਹਾਂ, ਹਾਂ, ਠੀਕ ਹੈ।
ਰੋਣ।
ਨਾ, ਨਾ,
ਸਿਆਣਾ ਪੁੱਤਰ।
ਠੀਕ ਹੈ।
ਕੌਣ ਆਇਆ ਰਿੰਕੂ ਲੈਣ?
ਆ ਮੰਮੀ ਆ, ਆ ਸੱਸ ਆ ਮੇਰੀ, ਆ ਮਾਤਾ।
ਅੱਛਾ।
ਆ ਦਾਦੀ ਸੱਸ ਆ ਮੇਰੇ ਭਾਈ ਦੀ।
ਕਿੱਦਾਂ ਫਿਰ?
ਠੀਕ ਹੈ ਜੀ, ਵਧੀਆ ਵਧੀਆ।
ਪਛਾਣ ਲਿਆ ਫਿਰ?
ਹਾਂਜੀ, ਹਾਂਜੀ।
ਕਿੱਦਣ ਦਾ ਕਹੀ ਜਾਣਾ ਸੀ ਮੈਂ ਜਾਣਾ, ਜਾਣਾ, ਜਾਣਾ।
ਹਾਂਜੀ।
ਤੇ ਲਾ ਆ ਗਿਆ ਫਿਰ, ਆ ਗਿਆ ਪਰਿਵਾਰ ਲੈਣ।
ਹਾਂਜੀ।
ਹੈਨਾ?
ਹਾਂਜੀ।
ਹੁਣ ਫਿਰ ਚੱਲੀਏ ਪਿੰਡ?
ਹਾਂਜੀ।
ਕਿ ਰੁਕਣਾ ਹੈ?
ਬਸ ਚੱਲ।
ਨਹੀਂ, ਰਹਿਣਾ ਹੈ।
ਕੋਈ ਨਾ, ਫੇਰ ਆ ਜਾਊਂ।
ਤੇ ਹੁਣ ਕੰਮ ਲੱਗੇ ਨੇ ਜਾ ਕੇ?
ਹਾਂ, ਹੁਣ ਨਹੀਂ।
ਹੁਣ ਮਤਲਬ ਵੀ ਹੁਣ ਤਾਂ ਕੋਈ ਦਿੱਕਤ ਨਹੀਂ?
ਨਾ, ਨਾ, ਹੁਣ ਨਹੀਂ।
ਜੇ ਰਹਿਣਾ ਤਾਂ ਰਹਿ ਜਾ ਹੁਣ।
ਨਾ, ਨਾ, ਕੋਈ ਨਹੀਂ। ਬਸ ਚੱਲਦਾ ਹੁਣ ਤਾਂ।
ਹੁਣ ਮਤਲਬ ਵੀ ਮੈਂ ਪਹਿਲਾਂ ਵੀ ਬੀੜੀ ਬੂੜੀ ਪੀਂਦਾ ਸੀ।
ਨਾ, ਹੁਣ ਤਾਂ ਨਾ, ਨਾ।
ਦੱਸ ਕਿੱਦਣ ਦਾ ਆਇਆ ਇੱਥੇ, ਦੱਸ ਦੇ।
ਹਾਂਜੀ।
ਕਿੱਦਣ ਦਾ ਆਇਆ?
ਇਹ ਨਹੀਂ ਪਤਾ ਇਹ ਬਿਲਕੁਲ।
ਯਾਦ ਨਹੀਂ ਹੈ ਨਾ?
ਯਾਦ ਨਹੀਂ।
ਉਹਦਾ ਹਾਲਾਤ ਨਹੀਂ ਸਹੀ ਸੀ।
ਹਾਂਜੀ ਬਾਬਾ ਜੀ।
ਹਾਂਜੀ।
ਮੈਂ 10 ਸਾਲ ਤੋਂ ਮੈਂ ਬੀੜੀਆਂ ਪੀਣ ਲੱਗ ਗਿਆ। ਮੈਂ ਪੰਜ ਪੰਜ, ਛੇ ਛੇ ਮੁੰਡੇ ਪੀ ਜਾਂਦਾ। ਹੁਣ ਮੈਨੂੰ ਇੱਕ ਸਾਲ ਹੋ ਗਿਆ, ਮੈਂ ਕੀ ਕਰਾਂ ਜੀ, ਵਾਹਿਗੁਰੂ ਦੀ ਐਸੀ ਕਿਰਪਾ ਹੋਈ, ਰੋਟੀ ਖਾ ਲਈ, ਮੁੰਡਾ ਲੈ ਜਾ ਕੇ ਬੀੜੀ ਪੀ ਲਈ। ਮੈਂ ਜੇਬ ਚੋਂ ਕੱਢੇ, ਮਾਥੋਂ ਤਾਂ ਬੀੜੀ ਪੀਂਦੇ ਨਹੀਂ। ਹੁਣ ਸਾਲ ਹੋ ਗਿਆ।
ਆਪਣੀ ਛੱਡਣ ਤੇ ਹੀ ਆ ਗੱਲ।
ਹਾਂਜੀ, ਮਨ ਮਾਰਨਾ।
ਮਨ ਮਾਰਨਾ। ਰਿੰਕੂ।
ਹਾਂਜੀ।
ਠੀਕ ਆ?
ਹਾਂਜੀ।
ਘਰ ਵਧੀਆ ਢੰਗ ਨਾਲ ਰਹਿਣਾ, ਨਿਆਣੇ ਬੱਚੇ ਤੇਰੇ ਉਡੀਕ ਰਹੇ ਤੈਨੂੰ, ਬੱਚੇ ਵੀ ਉਡੀਕ।
ਹਾਂਜੀ, ਹਾਂਜੀ।
ਕਿੰਨੇ ਬੱਚੇ ਆ?
ਇੱਕੋ ਹੀ ਮੁੰਡਾ ਪੁੱਤ।
ਅੱਛਾ, ਇੱਕੋ ਹੀ ਬੇਟਾ ਹੈ।
ਹਾਂ, ਇੱਕ ਦਾ ਮੁੱਕ ਗਿਆ।
ਅੱਛਾ, ਇੱਕ ਬੇਟਾ ਮੁੱਕ ਗਿਆ ਸੀਗਾ ਜੀ?
ਹਾਂ। ਹਾਂਜੀ।
ਛੋਟਾ ਹੈਂ?
ਹਾਂਜੀ, 6-7 ਮਹੀਨੇ ਦਾ।
ਅੱਛਾ, ਹੋ ਗਿਆ, ਮੁੱਕ ਗਿਆ।
ਉਦੋਂ ਦਾ ਹੀ।
ਹਾਂਜੀ।
ਉਦੋਂ ਦੀ ਹੋਇਆ।
ਹੁਣ ਬਾਬਾ ਜੀ ਐਂ ਕਹਿੰਦੇ ਸੀ ਬਾਬਾ ਜੀ, ਜੀ ਕਹਿੰਦੇ ਮਤਲਬ ਕੋਈ ਬੀੜੀ ਬੂੜੀ ਪੀਊਗਾ ਜਾਂ ਮਤਲਬ ਕੋਈ ਵੀ ਉਰੀ ਫਿਰ ਉਰੀ ਛੱਡ ਦੂੰਗਾ।
ਨਾ, ਨਾ, ਹੁਣ ਤਾਂ ਨਾ, ਨਾ, ਕੰਮ ਤੇ ਲੱਗੂ ਮਾਮਾ ਜੀ ਹੁਣ ਤਾਂ।
ਹੁਣ ਦੱਸ, ਠੀਕ ਹੈ?
ਦਵਾਈ ਵੀ ਖਾ ਲਿਆ ਕਰੇਂਗੇ?
ਦਵਾਈ ਵੀ ਖਾ ਲੈ।
ਉੱਥੋਂ ਲੈ ਆਵਾਂਗੇ ਜਾ ਕੇ।
ਦਵਾਈ ਤਾਂ ਲੈ ਲਿਆ ਕਰਾਂਗੇ। ਦਵਾਈ ਤਾਂ ਲੈਣੀ ਲੈਣੀ।
ਦਵਾਈ ਪੁੱਤ ਹੁਣ ਤੈਨੂੰ ਆਪ ਤੋਂ ਲੈਣੀ ਪਿਆ ਕਰੂ।
ਹਾਂ, ਉਹ ਤਾਂ ਮੈਂ ਆਪ ਦੇ ਲੈ।
ਹਾਂ, ਲੈਂਦਾ ਨਹੀਂ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਆਪਣਾ ਧਨੌਲਾ ਜੀ, ਧਨੌਲਾ ਬਰਨਾਲਾ।
ਧਨੌਲਾ ਬਰਨਾਲਾ, ਹੈ ਨਾ?
ਪਹਿਲਾਂ ਅਸੀਂ ਬਰਨਾਲੇ
ਜੇ ਤੂੰ ਦਵਾਈ ਨਹੀਂ ਖਾਂਦਾ ਤਾਂ ਨਾ ਉੱਥੇ।
ਕਦੀ ਆਏ ਨਹੀਂ ਇੱਧਰ ਤੱਕ ਵੀ?
ਨਹੀਂ, ਕਦੇ ਨਹੀਂ।
ਨਾ ਬਾਈ, ਅਸੀਂ ਤਾਂ ਬਹੁਤ ਔਖੇ ਪਹੁੰਚੇ।
ਅੱਛਾ ਜੀ।
ਪੁੱਛ ਪੁੱਛ ਕੇ, ਪੁੱਛ ਪੁੱਛ ਕੇ।
ਅੱਛਾ, ਪੁੱਛ ਪੁੱਛ ਕੇ ਪਹੁੰਚੇ। ਦੇਖ ਲਾ, ਪਰਿਵਾਰ ਤੇਰਾ ਲੈਣ ਆ ਗਿਆ ਤੈਨੂੰ ਦੇਖ ਲਾ। ਹੈਂ?
ਤੁਹਾਡੀ ਕਿਰਪਾ ਹੋਈ ਹੈ।
ਨਹੀਂ, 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 ਕਿਰਪਾ ਪ੍ਰਮਾਤਮਾ ਦੀ ਆ, ਸਾਡੀ ਕਾਹਦੀ ਆ? ਅਸੀਂ ਤਾਂ ਡਿਊਟੀ ਲੱਗੀ ਹੈ।
ਤੁਸੀਂ ਵੀ
ਸੇਵਾ ਨਿਭਾ ਰਹੇ।
ਤੁਸੀਂ ਵੀ
ਜਿਹਨੇ ਮੇਰਾ ਜਵਾਈ ਰੱਖ ਲਿਆ।
ਬੱਚੇ
ਹਾਂਜੀ।
ਅਸੀਂ ਤਾਂ
ਮੇਰੀ ਧੀ ਦਾ ਬੁਰਾ ਹਾਲ, ਮੇਰੇ ਦੋਹਤੇ ਦਾ ਬੁਰਾ ਹਾਲ।
ਹਾਂਜੀ।
ਜਿਹੜਾ ਮੰਗ ਕੇ ਰੋਟੀ ਖਾਣ ਵਾਲੀ ਆ।
ਵੀ ਖਬਰਾਂ ਜਦੋਂ ਦਾ ਦਿਮਾਗ ਕਿੰਤੀ ਕੀ ਬਣਿਆ ਹੋਊ ਉਹਦੇ ਨਾਲ।
ਮੇਰੀ ਧੀ ਨੂੰ ਚੱਜ ਦੇ ਲੀੜੇ ਨਾ ਪਾਉਣ ਦੇਗੀ, ਅਸੀਂ ਸਿਰ ਨਾ ਵਾਹੁਣ ਦੇਗੀ।
ਗੁੰਮ ਘਰੋਂ ਹੀ ਹੋਇਆ ਸੀਗਾ ਇਹ?
ਹਾਂਜੀ, ਘਰੋਂ।
ਘਰੋਂ।
ਸੁਬਹ 4 ਵਜੇ ਆਇਆ, ਜਿੱਦੇ ਦੀ ਘਰੋਂ ਆਇਆ।
ਅੱਛਾ, ਜਦੋਂ ਬੱਚੇ ਦੀ ਡੈਥ ਹੋਈ ਉਦੋਂ ਤੋਂ ਦਿਮਾਗੀ ਇਦਾਂ ਹੋ ਗਿਆ।
ਹਾਂ।
ਨਾਲੇ ਦਵਾਈ ਉਹ ਉਹਦੇ ਦੀ ਖਵਾਉਂਦੇ ਸੀ। ਦਵਾਈ ਲੱਗੀ ਹੋਣੀ।
ਉਹ ਖਾਂਦਾ ਵੀ ਨਹੀਂ ਸੀ, ਜੇ ਕੜਾਂ ਖਾ ਲਈ।
ਕੰਮ ਕੀ ਕਰਦਾ ਸੀ? ਦਿਹਾੜੀ ਕਰਦਾ ਸੀ?
ਕੰਮ ਆਰੇ ਦਾ ਮਿਸਤਰੀ ਸੀ ਜੀ।
ਇਹ ਤਾਂ 20,000 ਲੈਂਦਾ ਸੀ ਬਾਈ।
ਅੱਛਾ।
ਹਾਂ, ਜੋ ਅਸੀਂ ਦੇਖੇ ਸੀ 20,000 ਤਾਂ ਮਿਸਤਰੀ ਸੀ।
ਅੱਛਾ, ਜਦੋਂ ਤੱਕ ਤੁਸੀਂ ਵਿਆਹ ਕੀਤਾ ਸੀ?
ਹਾਂ, ਜਦੋਂ ਗੁੱਡੀ ਵਿਆਹੀ ਹੈ। ਉਹ ਤੋਂ ਬਾਅਦ ਬਾਅਦ ਹੋਇਆ।
ਚਲੋ ਕੋਈ ਨਹੀਂ, ਹੁਣ ਤੁਸੀਂ ਘਬਰਾਉਣਾ ਨਹੀਂ। ਬਿਲਕੁਲ ਠੀਕ ਆ ਰਿੰਕੂ, ਚੜ੍ਹਦੀ ਕਲਾ ਜਾ। ਠੀਕ ਆ, ਮੈਨੂੰ ਰੋਜ਼ ਕਹਿੰਦਾ ਹੁੰਦਾ ਸੀ ਕਿੱਦਾਂ ਕਰਨਾ, ਜਿਹੜਾ ਆ ਗਿਆ ਪਰਿਵਾਰ ਹੁਣ। ਹੈਂ?
ਹਾਂਜੀ।
ਯਾਦ ਸੀ ਫੋਨ ਦਾ ਨੰਬਰ?
ਨਾ, ਫੋਨ ਦਾ ਨੰਬਰ ਇਹਨਾਂ ਕੋਲ।
ਇਹ ਮੇਰੇ ਸਾਡੇ ਕੋਲ ਸੀ ਫੋਨ, ਕਿੱਥੇ ਯਾਦ ਸੀ ਇਹਨੂੰ? ਇਹ ਤਾਂ ਏਦਾਂ ਹੀ ਕਰਦੇ ਕਰਦੇ ਧਨੌਲੇ ਲਾਇਆ ਫੋਨ, ਧਨੌਲੇ ਤੋਂ ਆਪਣੇ ਭਰਾ ਆ, ਵੀਰ ਆ ਸਾਡੇ ਸੱਜਣ, ਉਹਨਾਂ ਨਾਲ ਲਾਇਆ, ਉਹਨੇ ਗਾਂਹ ਤੋਂ ਗਾਂਹ ਏਦਾਂ ਕਰਕੇ ਕੰਮ ਲੱਭਣ ਨੂੰ ਲੱਭਿਆ।
ਰਾਤ ਨੂੰ ਵੀ।
ਸੰਗਤ ਜੀ, ਤੁਸੀਂ ਸਾਰਾ ਮੇਲ ਮਿਲਾਪ ਇੱਕ ਭਰਾ ਦਾ, ਇੱਕ ਪੰਜਾਬੀ ਵੀਰ ਸਾਡਾ ਭਰਾ, ਉਹ ਅੱਜ ਘਰ ਜਾ ਰਿਹਾ ਹੈ। 7-8 ਮਹੀਨਿਆਂ ਬਾਅਦ ਘਰੋਂ ਗੁੰਮ ਹੋਇਆ। ਪਰਿਵਾਰ ਬੜਾ ਰੋ ਰੋ ਰਿਹਾ ਸੀ, ਬੇਹਾਲ ਸੀ। ਜਿੱਦਣ ਅਸੀਂ ਗੱਲ ਕੀਤੀ ਸੀ ਵੀ ਤੁਹਾਡਾ ਬੱਚਾ ਮਿਲ ਗਿਆ, ਬੜਾ ਰੋਏ ਪਰਿਵਾਰ ਵੀ। ਸਾਡੇ ਟੀਮ ਮੈਂਬਰ ਦੱਸਦੇ ਸੀ ਵੀ ਬੜੀ ਖੁਸ਼ੀ ਸੀ ਇਹਨਾਂ ਨੂੰ, ਪਰਿਵਾਰ ਨੂੰ। ਤੇ ਅੱਜ ਤਕਰੀਬਨ ਸਾਰਾ ਹੀ ਪਰਿਵਾਰ ਇਹਨੂੰ ਲੈਣ ਲਈ ਪਹੁੰਚਿਆ ਹੈ। ਤੇ ਇਹ ਕਿਹਦੀ ਬਦੌਲਤ ਇੱਥੇ ਤੱਕ ਪਹੁੰਚਿਆ ਹੈ? ਉਹ ਵੀਰਾਂ ਦੀ, ਜਿਨ੍ਹਾਂ ਨੇ ਦੇਖ ਕੇ ਅਣਗੌਲਿਆ ਨਹੀਂ ਕੀਤਾ, ਇਹਨੂੰ ਰੋਕਿਆ, ਪੁੱਛਿਆ ਤੇ ਸਾਡੇ ਤੱਕ ਪਹੁੰਚਾ ਤਾ। ਮੈਂ ਇਹੀ ਬੇਨਤੀ ਕਰਦਾ ਹੁੰਦਾ ਸੰਗਤ ਜੀ, ਜਦੋਂ ਕੋਈ ਤੁਹਾਨੂੰ ਮਿਲੇ, ਉਹਨੂੰ ਪੁੱਛੋ ਹਾਲ ਚਾਲ, ਉਹਨੂੰ ਹਾਲ ਚਾਲ ਪੁੱਛ ਕੇ ਕੀ ਤਕਲੀਫ ਆ, ਦੁੱਖ ਆ, ਉਹਨੂੰ ਉੱਥੋਂ ਲੈ ਕੇ ਸਾਡੇ ਤੱਕ, ਸੰਸਥਾ ਤੱਕ ਪਹੁੰਚਾ ਦਿਓ, ਜਿੱਥੇ ਉਹਦੀ ਇਲਾਜ ਚੱਲੂਗੀ। ਇਲਾਜ ਚੱਲਣ ਤੋਂ ਬਾਅਦ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਆ। ਜਿਹੜੇ ਇਹਦੇ ਪਹਿਲੇ ਹਾਲਾਤ ਸੀ, ਉਹ ਵੀ ਬਹੁਤ ਮਾੜੇ ਸੀ। ਇਹ ਦਵਾਈ ਨਾਲ ਹੀ ਠੀਕ ਹੋਇਆ, ਜੋ ਅੱਜ ਖੜਾ ਹੈ, ਦਵਾਈ ਨਾਲ ਠੀਕ ਹੋ ਕੇ ਖੜਾ ਹੈ। ਤੇ ਹੁਣ ਅੱਜ ਆਪਣੇ ਪਰਿਵਾਰ ਕੋਲ ਜਾ ਰਿਹਾ ਹੈ। ਤੇ ਬਸ ਇਹੀ ਕਹਿਣਾ ਚਾਹੁੰਦਾ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਜਿਹਦੇ ਕੋਲ ਇੱਕ ਜ਼ਿੰਮੇਵਾਰੀ ਜ਼ਰੂਰ ਸਮਝਿਆ ਕਰੋ। ਜਿੱਥੇ ਵੀ ਤੁਹਾਨੂੰ ਲਵਾਰਸ ਮਿਲਦਾ, ਉਹਨੂੰ ਰੋਕ ਕੇ ਉਹਦਾ ਪੁੱਛੋ ਹਾਲ ਚਾਲ, ਤੇ ਸ਼ਾਇਦ ਉਹ ਘਰੋਂ ਇਦਾਂ ਨਿਕਲਿਆ ਹੋਵੇ ਤੇ ਅੱਜ ਆਪਣੇ ਪਰਿਵਾਰ ਕੋਲ ਪਹੁੰਚ ਜਾਵੇ। ਠੀਕ ਹੈ, ਬੈਠ।
80593, 3500 ਸੀ।